ਰੋਣ ਦੇ ਸਾਥ ਸੰਗਤ ਨੂੰ ਕਿ ਸੰਤ ਮਹਾਪੁਰਸ਼ ਨੂੰ ਆਪ ਸਾਥ ਸੰਗਤ ਨੂੰ ਜੋੜਨ ਬਾਅਦ ਇਹ ਪਹਿਲੋ ਵੀ ਅਸੀਂ ਆਪਣਾ ਵਿਸ਼ਾ ਦੀ ਗਿਰਤ ਵਿੱਚ ਸਾਡੇ ਸਾਰੇ ਸਮਾਜ ਨੂੰ ਸੱਕਰਨ ਕਰਦੇ ਜਿਹੜੇ ਕਾਰਨਾਰੇ ਸਾਡੇ ਭਰਾ ਨਹੀਂ ਇੱਥੇ ਕੋਈ ਜਦੋਂ ਗੁਰੂ ਘਰ ਜਾਈਦਾ ਨਾ ਪਧਾਨੀਆਂ ਕਰਨੀ ਕੋਈ ਪਰਦਾ ਸੇਵਾਦਾਰ ਵਾਹੇ ਇਸ ਤੇ ਇਹ ਗੋਦਾ ਕਰਕੇ ਜਿਹੜਾ ਉਹ ਹੈ ਜਿਹੜਾ ਵਿਵਾਦ ਬਣਦਾ ਨਹੀਂ ਦਾ ਉਸ ਤੇ ਦੀ ਜਿਹੜੀ ਜਿਹੜੀ ਰੇਟਾਂ ਜਿਹੜੇ ਬਣ ਜਾਂਦੇ ਜੱਜ ਵੀ ਤੁਹਾਨੂੰ ਜੋਰ ਵੀ ਹੋਇਆ ਠੀਕ ਹੀ ਹੋਇਆ ਨਾਲੇ ਪਤਾ ਲੱਗੇ ਕਿ ਕਾਲਾ ਰੱਬ ਮਾ ਤੇ ਸਾਰੇ ਸੰਤਾ ਮਹਾਪੁਰਸ਼ਾਂ ਨੇ ਅਨਛੂਲ ਲੋਕਾਂ ਨੂੰ ਕਿਹਾ ਕਿ ਤੁਮਾਰ ਰਹੇ ਲੋਕਾਂ ਦੀ ਕਮੇਟੀ ਬਣਾਈ ਜਾਣੀ ਹੈ ਉਸ ਦਾ ਨਾਮ ਦਾ ਟੈਗ ਹੈ ਇਸ ਲਈ ਸਾਰੇ ਨਗਰ ਦੇ ਲੋਕ ਆਪਸ ਵਿੱਚ ਜੁੜਨ ਕਰਕੇ ਰਹਣ ਇੱਕ ਦੂਜੇ ਦਾ ਭਾਈਵਾਲ ਸਹਾਰਾ ਬਣਨ। ਭਗਵਾਨ ਵਾਲਮੀਕ ਮਹਾਰਾਜ ਕੀ ਜੈ